ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਡੇ ਵਾਸਤੇ ਭਿੰਡੀਆਂ ਦੀ ਸਬਜ਼ੀ, ਖਿਲੀ ਖਿਲੀ ਭਿੰਡੀਆਂ ਦੀ ਸਬਜ਼ੀ ਬਣਾਉਣ ਦਾ ਤਰੀਕਾ ਲੈ ਕੇ ਆਈ ਹਾਂ। ਇਸ ਵਾਸਤੇ ਆਪਾਂ ਨੂੰ ਅੱਧਾ ਕਿਲੋ ਭਿੰਡੀਆਂ, ਕੁਝ ਕੁ ਪਿਆਜ਼, ਕੁਝ ਕੁ ਹਰੀਆਂ ਮਿਰਚਾਂ ਚਾਹੀਦੀਆਂ ਹਨ। ਭਿੰਡੀਆਂ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ, ਸੁਕਾ ਕੇ ਕੱਟ ਲਿਆ ਸੀਗਾ। ਆਓ ਦੇਖਦੇ ਹਾਂ ਭਿੰਡੀਆਂ ਦੀ ਸਬਜ਼ੀ ਆਪਾਂ ਕਿਸ ਤਰ੍ਹਾਂ ਬਣਾਉਣੀ ਹੈ। ਗੈਸ ਤੇ ਆਪਾਂ ਇੱਕ ਕੜਾਈ ਰੱਖਾਂਗੇ, ਕੜਾਈ ਨੂੰ ਗਰਮ ਹੋਣ ਦੇਵਾਂਗੇ। ਉਸ ਵਿੱਚ ਆਪਾਂ ਤੇਲ ਪਾਵਾਂਗੇ। ਤੇਲ ਆਪਾਂ ਭਿੰਡੀਆਂ ਦੀ ਸਬਜ਼ੀ ਵਿੱਚ ਜ਼ਿਆਦਾ ਨਹੀਂ ਪਾਉਣਾ, ਅੱਧੀ ਕੁ ਪੌਣੀ ਕੜਛੀ ਆਪਾਂ ਤੇਲ ਦੀ ਪਾਉਣੀ ਹੈ। ਅੱਧਾ ਕਿਲੋ ਭਿੰਡੀਆਂ ਵਾਸਤੇ ਆਪਾਂ ਨੂੰ ਅੱਧੀ ਪੌਣੀ ਕੜਛੀ ਤੇਲ ਦੀ ਕਾਫੀ ਹੈ। ਤੇਲ ਗਰਮ ਹੋਣ ਤੋਂ ਬਾਅਦ ਅਸੀਂ ਇਸ ਵਿੱਚ ਸਵਾਦ ਅਨੁਸਾਰ ਨਮਕ, ਅੱਧਾ ਚਮਚ ਹਲਦੀ ਦਾ ਪਾਵਾਂਗੇ। ਇਸ ਤੋਂ ਬਾਅਦ ਅਸੀਂ ਇਸ ਨੂੰ ਹਿਲਾਵਾਂਗੇ ਚੰਗੀ ਤਰ੍ਹਾਂ। ਹਿਲਾਉਣ ਤੋਂ ਬਾਅਦ ਅਸੀਂ ਭਿੰਡੀਆਂ ਨੂੰ ਨਾਲ ਦੀ ਨਾਲ ਹੀ ਵਿੱਚ ਪਾ ਦੇਵਾਂਗੇ, ਜ਼ਿਆਦਾ ਨਹੀਂ ਨੂਨ ਤੇ ਹਲਦੀ ਨੂੰ ਸੇਕ ਲੱਗਣ ਦੇਣਾ। ਭਿੰਡੀਆਂ ਦੀ ਸਬਜ਼ੀ ਅਸੀਂ ਕੜਾਹੀ ਵਿੱਚ ਪਾ ਕੇ ਭਿੰਡੀਆਂ ਦੀ ਸਬਜ਼ੀ ਨੂੰ ਅਸੀਂ ਹਿਲਾਵਾਂਗੇ ਚੰਗੀ ਤਰ੍ਹਾਂ, ਨੂਨ ਤੇ ਹਲਦੀ ਤਾਂ ਕਿ ਭਿੰਡੀਆਂ ਵਿੱਚ ਮਿਕਸ ਹੋ ਸਕੇ। ਇਸ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ। ਇਸ ਨੂੰ ਹਿਲਾਉਣ ਤੋਂ ਬਾਅਦ ਅਸੀਂ ਕੁਝ ਕੁ ਟਾਈਮ ਇਸ ਨੂੰ ਛੱਡ ਦੇਵਾਂਗੇ, 1-2 ਮਿੰਟ ਵਾਸਤੇ ਛੱਡ ਦੇਵਾਂਗੇ। ਗੈਸ ਦੀ ਫਲੇਮ ਆਪਾਂ ਘੱਟ ਹੀ ਰੱਖਣੀ ਹੈ, ਤੇਜ਼ ਨਹੀਂ ਕਰਨਾ ਗੈਸ। 2-3 ਮਿੰਟ ਤੋਂ ਬਾਅਦ ਅਸੀਂ ਇਸ ਨੂੰ ਇੱਕ ਵਾਰੀ ਵਿੱਚ ਦੀ ਹਿਲਾਵਾਂਗੇ। ਇਸ ਵਿੱਚ ਜੋ ਆਪਾਂ ਹਰੀਆਂ ਮਿਰਚਾਂ ਲਈਆਂ ਸਨ 4-5, ਉਹ ਪਾ ਦੇਵਾਂਗੇ। ਜੇ ਤੁਹਾਡੀ ਮਿਰਚਾਂ ਨਹੀਂ ਪਸੰਦ ਕਰਦੇ, ਤੁਸੀਂ ਮਿਰਚਾਂ ਨੂੰ ਛੱਡ ਵੀ ਸਕਦੇ ਹੋ। ਸਾਡੇ ਘਰੇ ਭਿੰਡੀਆਂ ਦੀ ਸਬਜ਼ੀ ਨੂੰ ਤਿੱਖੀ ਖਾਣਾ ਪਸੰਦ ਕਰਦੇ ਹਨ, ਇਸ ਕਰਕੇ ਮੈਂ ਇਸ ਵਿੱਚ 4-5 ਹਰੀਆਂ ਮਿਰਚਾਂ ਪਾਈਆਂ ਹਨ। ਇਸ ਨੂੰ ਮਿਰਚਾਂ ਪਾਉਣ ਤੋਂ ਬਾਅਦ ਹਿਲਾਵਾਂਗੇ। ਹਲਕੇ ਹਲਕੇ ਹੱਥਾਂ ਨਾਲ ਹੀ ਬਸ ਆਪਾਂ ਭਿੰਡੀਆਂ ਹਿਲਾਉਣੀਆਂ ਹਨ। ਇਸ ਗੱਲ ਦਾ ਤੁਸੀਂ ਖਾਸ ਤੌਰ ਤੇ ਧਿਆਨ ਰੱਖਿਓ, ਭਿੰਡੀਆਂ ਦੀ ਸਬਜ਼ੀ ਨੂੰ ਆਪਾਂ ਜ਼ਿਆਦਾ ਨਹੀਂ ਹਿਲਾਉਣਾ। ਦੇਖੋ, ਆਪਣੀਆਂ ਭਿੰਡੀਆਂ ਬਿਲਕੁਲ ਥੱਲੇ ਨਹੀਂ ਲੱਗ ਰਹੀਆਂ। ਭਿੰਡੀਆਂ ਦੀ ਜਿੰਨਾ ਤੱਕ ਲੈਸ ਨਹੀਂ ਖਤਮ ਹੁੰਦੀ, ਓਨਾ ਟਾਈਮ ਅਸੀਂ ਇਸ ਵਿੱਚ ਪਿਆਜ਼ ਨਹੀਂ ਪਾਉਣੇ। ਦੇਖੋ, 2-3 ਮਿੰਟ ਤੋਂ ਬਾਅਦ ਅਸੀਂ ਇੱਕ ਵਾਰੀ ਫੇਰ ਭਿੰਡੀਆਂ ਨੂੰ ਹਿਲਾਵਾਂਗੇ।
ਵਿੱਚ ਵਿੱਚ ਭਿੰਡੀਆਂ ਨੂੰ ਅਸੀਂ ਇੱਕ ਦੋ ਵਾਰੀ ਚੈੱਕ ਕਰਦੇ ਰਹਾਂਗੇ ਕਿ ਸਾਡੀਆਂ ਭਿੰਡੀਆਂ ਥੱਲੇ ਤਾਂ ਨਹੀਂ ਲੱਗ ਰਹੀਆਂ। ਦੇਖੋ, ਸਾਡੀਆਂ ਭਿੰਡੀਆਂ ਦੀ ਲੈਸ ਬਿਲਕੁਲ ਖਤਮ ਹੋ ਗਈ ਹੈ ਤੇ ਨੀਚੇ ਵੀ ਬਿਲਕੁਲ ਨਹੀਂ ਲੱਗੀਆਂ, ਥੱਲੇ ਵੀ ਸਾਡੀਆਂ ਭਿੰਡੀਆਂ ਕੜਾਈ ਦੇ ਤਲੇ ਨਾਲ ਬਿਲਕੁਲ ਨਹੀਂ ਲੱਗੀਆਂ। ਦੇਖੋ ਕਿੰਨੀਆਂ ਵਧੀਆ ਭਿੰਡੀਆਂ ਬਣ ਰਹੀਆਂ ਹਨ। ਹੁਣ ਅਸੀਂ ਭਿੰਡੀਆਂ ਦੀ ਸਬਜ਼ੀ ਵਿੱਚ ਜਿਹੜੇ 2-3 ਮੀਡੀਅਮ ਸਾਈਜ਼ ਦੇ ਪਿਆਜ਼ ਲਏ ਸੀ, ਉਹ ਅਸੀਂ ਇਸ ਵਿੱਚ ਪਾ ਦੇਵਾਂਗੇ। ਇਸ ਨੂੰ ਹਲਕੇ ਹੱਥਾਂ ਨਾਲ ਹਿਲਾਵਾਂਗੇ। ਇੱਕ ਗੱਲ ਦਾ ਧਿਆਨ ਰੱਖਿਓ, ਜਿੰਨਾ ਚਿਰ ਭਿੰਡੀਆਂ ਦੀ ਲੈਸ ਖਤਮ ਨਹੀਂ ਹੁੰਦੀ, ਓਨਾ ਟਾਈਮ ਅਸੀਂ ਇਸ ਵਿੱਚ ਪਿਆਜ਼ ਨਹੀਂ ਪਾਉਣੇ। 5 ਕੁ ਮਿੰਟ ਬਾਅਦ ਅਸੀਂ ਫਿਰ ਭਿੰਡੀਆਂ ਨੂੰ ਚੈੱਕ ਕਰਾਂਗੇ। ਦੇਖੋ ਕਿੰਨੀਆਂ ਵਧੀਆ ਭਿੰਡੀਆਂ ਖਿਲੀਆਂ ਖਿਲੀਆਂ ਬਣ ਰਹੀਆਂ ਹਨ। ਜੇ ਤੁਸੀਂ ਮੇਰੇ ਤਰੀਕੇ ਨਾਲ ਭਿੰਡੀਆਂ ਦੀ ਸਬਜ਼ੀ ਤਿਆਰ ਕਰੋਗੇ, ਤੁਹਾਡੀਆਂ ਵੀ ਭਿੰਡੀਆਂ 100% ਵਧੀਆ ਹੀ ਬਣਨਗੀਆਂ, ਖਿਲੀਆਂ ਖਿਲੀਆਂ ਬਣਨਗੀਆਂ। ਉਸ ਤੋਂ ਬਾਅਦ ਅਸੀਂ ਇਸ ਵਿੱਚ ਅੱਧਾ ਕੁ ਚਮਚ ਮਿਰਚ ਦਾ ਪਾਵਾਂਗੇ। ਚਮਚੇ ਦਾ ਚੌਥਾ ਕੁ ਹਿੱਸਾ ਅਸੀਂ ਵੀ ਇਸ ਵਿੱਚ ਮਸਾਲਾ ਪਾਵਾਂਗੇ। ਨਮਕ ਤੇ ਹਲਦੀ ਅਸੀਂ ਇਸ ਵਿੱਚ ਨਹੀਂ ਪਾਵਾਂਗੇ, ਕਿਉਂਕਿ ਅਸੀਂ ਉਹ ਪਹਿਲਾਂ ਹੀ ਤੇਲ ਵਿੱਚ ਪਾ ਦਿੱਤੀ ਸੀ। ਇਸ ਨੂੰ ਚੰਗੀ ਤਰ੍ਹਾਂ ਹਲਕੇ ਹੱਥਾਂ ਨਾਲ ਹਿਲਾਵਾਂਗੇ। ਤੁਸੀਂ ਵੀ ਮੇਰੇ ਤਰੀਕੇ ਨਾਲ ਭਿੰਡੀਆਂ ਦੀ ਸਬਜ਼ੀ ਜ਼ਰੂਰ ਟਰਾਈ ਕਰਿਓ। ਦੇਖੋ ਸਾਡੀ ਭਿੰਡੀਆਂ ਦੀ ਸਬਜ਼ੀ ਕਿੰਨੀ ਵਧੀਆ ਬਣ ਕੇ ਤਿਆਰ ਹੋ ਰਹੀ ਹੈ, ਖਿਲੀਆਂ ਖਿਲੀਆਂ ਭਿੰਡੀਆਂ। ਇੱਕ ਗੱਲ ਦਾ ਧਿਆਨ ਰੱਖਿਓ ਕਿ ਭਿੰਡੀਆਂ ਨੂੰ ਅਸੀਂ ਢੱਕ ਕੇ ਵੀ ਨਹੀਂ ਬਣਾਉਣਾ, ਭਿੰਡੀਆਂ ਨੂੰ ਅਸੀਂ ਖੁੱਲ੍ਹਾ ਛੱਡ ਕੇ ਬਣਾਉਣਾ ਹੈ। ਜੇ ਭਿੰਡੀਆਂ ਨੂੰ ਅਸੀਂ ਢੱਕ ਕੇ ਬਣਾਵਾਂਗੇ ਤਾਂ ਜੋ ਇਸ ਦੀ ਭਾਫ ਨਾਲ ਭਿੰਡੀਆਂ ਲੈਸਲੀਆਂ ਜਿਹੀਆਂ ਬਣਦੀਆਂ ਹਨ। ਭਿੰਡੀਆਂ ਨੂੰ ਹਮੇਸ਼ਾ ਹੀ ਖੁੱਲ੍ਹੇ ਵਿੱਚ ਬਣਾਉਣਾ ਹੈ, ਇਸ ਨੂੰ ਢੱਕ ਕੇ ਨਹੀਂ ਬਣਾਉਣਾ। ਦੇਖੋ ਕਿੰਨੀਆਂ ਵਧੀਆ ਭਿੰਡੀਆਂ ਖਿਲੀਆਂ ਖਿਲੀਆਂ ਬਣ ਗਈਆਂ ਹਨ। ਦੇਖੋ ਕਿੰਨੀਆਂ ਵਧੀਆ ਭਿੰਡੀਆਂ ਤਿਆਰ ਹੋ ਗਈਆਂ। ਹੁਣ ਮੈਂ ਤੁਹਾਨੂੰ ਇੱਕ ਕੌਲੀ ਵਿੱਚ ਭਿੰਡੀਆਂ ਦੀ ਸਬਜ਼ੀ ਪਾ ਕੇ ਦਿਖਾਉਂਦੀ ਹਾਂ। ਤੁਸੀਂ ਮੇਰੇ ਤਰੀਕੇ ਨਾਲ ਜ਼ਰੂਰ ਭਿੰਡੀਆਂ ਦੀ ਸਬਜ਼ੀ ਨੂੰ ਟਰਾਈ ਕਰਿਓ, ਤੁਹਾਡੀਆਂ ਵੀ ਭਿੰਡੀਆਂ ਦੀ ਸਬਜ਼ੀ ਬਹੁਤ ਵਧੀਆ ਬਣੂਗੀ। ਦੇਖੋ ਕਿੰਨੀਆਂ ਵਧੀਆ ਭਿੰਡੀਆਂ ਦੀ ਸਬਜ਼ੀ ਬਣ ਕੇ ਤਿਆਰ ਹੋਈ ਹੈ। ਜੇ ਤੁਹਾਨੂੰ ਮੇਰੀ ਰੈਸਿਪੀ ਵਧੀਆ ਲੱਗੀ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ।